कारुण्यरूपं करुणाकरन्तं श्रीरामचन्द्रं शरणम्। ॐ इदं हविः प्रजननन्नि पशुसनि भयसनि प्रदं बहुलं मं करो। स्वस्तये स्वस्ति न इन्द्रो वृद्धश्रवाः स्वस्ति नः पूषा विश्ववे।
ਇਹਨਾਂ ਦਾ ਤੇ ਇਹਨਾਂ ਨੇ ਉਦਮ ਕੀਤਾ ਸੀ, ਸਾਨੂੰ ਇਹ ਕਿਹਾ ਸੀ ਕਿ ਵੀ ਇਹ ਲਿਆ ਕੇ।
ਲੋਈ ਔਰ ਭਗਵਾਨ ਦਾ ਚਿੱਤਰ ਦੇ ਕੇ ਔਰ ਇਹਨਾਂ ਤੋਂ ਬਾਅਦ ਸ਼੍ਰੀ ਵਿਪਨ ਰਵਿੰਦਰ ਜੀ ਨਾਲ ਹੀ ਬਾਬਾ ਜੀ।
ਨਾਲ ਹੀ ਪਾ
ਔਰ ਇਹਨਾਂ ਤੋਂ ਬਾਅਦ ਸ਼੍ਰੀ ਮਨੀ ਜੈਨ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਆਉਣ। ਸ਼ਰਮਾ ਜੀ, ਇਹ ਜੀ ਤੁਸੀਂ ਆ ਜਾਓ।
ਬਹੁਤ ਬਹੁਤ ਧੰਨਵਾਦ।
ਤੇ ਉਹ ਪਰਚਾ ਦੇ ਸਕਦਾ ਆ, ਬਕਸੇ ਦੇ ਵਿੱਚ ਪਾ ਸਕਦਾ ਕਿ ਵਿਜੇਤਾ ਦੀ ਜਿਹੜੀ ਪਰਚੀ ਆ, ਕੱਢ ਕੇ ਸਾਨੂੰ ਦੇਗੀ ਔਰ ਇੱਕ ਉਹਨੂੰ ਹੀ ਇਨਾਮ ਦਿੱਤਾ ਜਾਏਗਾ। ਇੱਕ ਪਰਚੀ ਨਾਮ 108 ਵਾਰੀ ਲਿਖ ਕੇ ਪਰਚਾ ਭਰਿਆ ਸੀ।
क्या तासीर भरी है, पागल बना के छोड़े।
तुम्हारा तुम्हें मजाक की पड़ी है।
हम क्षत्रिय हैं।
भैया, दो राजकुमार हमारी पंचवटी में आए हैं। उनके साथ एक सुंदर नारी भी है।
परंतु मुझे क्या करना चाहिए?
ਦੇ ਵਿੱਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਇੱਕ ਸਿਰਫ ਇਹ ਬਹਾਨਾ ਹੀ ਆ ਤੁਹਾਡੇ ਮੂੰਹ ਤੋਂ। ਮੈਨੂੰ ਲੱਗਦਾ 35 ਸਾਲ ਹੋ ਗਏ ਸਾਨੂੰ ਇਹ ਮੰਚਨ ਕਰਦਿਆਂ ਨੂੰ।
ਸ਼ਰਮਾ ਜੀ, ਰਾਮਲੀਲਾ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਸ੍ਰੀ ਗੁਰੂ ਕਲਾ ਮੰਚ ਨਕੋਦਰ ਵੱਲੋਂ ਇਹ ਜੋ 35ਵੀਂ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਇਹ ਸੱਚਮੁੱਚ ਹੀ ਪੂਰੀ ਦੀ ਪੂਰੀ ਟੀਮ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੀ ਹੈ ਕਿ ਲਗਾਤਾਰ 35 ਸਾਲ ਇਸ ਨੂੰ, ਰਾਮਲੀਲਾ ਨੂੰ ਚਲਾਉਣਾ, ਇਹ ਇੱਕ ਵਾਕਿਆ ਹੀ ਬਹੁਤ ਵੱਡਾ ਉੱਦਮ ਹੈ। ਇਸ ਦੇ ਨਾਲ ਨਾਲ ਇਸ ਤੋਂ ਅਗਰ ਇਹ ਦੇਖਿਆ ਜਾਵੇ ਤਾਂ ਰਾਮਲੀਲਾ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ, ਇਹਦੇ ਪਿੱਛੇ ਲਗਭਗ ਇੱਕ ਡੇਢ ਮਹੀਨਾ ਤੋਂ ਪਹਿਲਾਂ ਤੋਂ ਇਹਨਾਂ ਦੀਆਂ ਤਿਆਰੀਆਂ, ਮਤਲਬ ਰਿਹਰਸਲਾਂ ਜਾਂ ਐਡੇ ਵੱਡੇ ਪ੍ਰੋਗਰਾਮ ਦਾ 10 ਦਿਨ ਲਗਾਤਾਰ ਆਯੋਜਨ ਕਰਨਾ, ਇਹ ਬਹੁਤ ਹੀ ਮਿਹਨਤ ਦਾ ਕੰਮ ਹੈ ਤੇ ਇਸ ਲਈ ਸਮੁੱਚੀ ਟੀਮ ਜਿਹੜੀ ਉਹ ਵਧਾਈ ਦੀ ਪਾਤਰ ਹੈ।
ਅੱਜ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਅੱਜ ਸਮੁੱਚੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਇਸ ਪਵਿੱਤਰ ਸਥਾਨ ਤੋਂ ਕਿ ਜਿਸ ਤਰ੍ਹਾਂ ਭਗਵਾਨ ਰਾਮ ਨੇ ਦੁਨੀਆ ਦੇ ਵਿੱਚ ਇੱਕ ਮੈਸੇਜ ਦਿੱਤਾ ਕਿ ਪਿਆਰ ਕੀ ਹੁੰਦਾ ਹੈ, ਮਾਂ-ਬਾਪ ਦਾ ਹੁਕਮ ਕੀ ਹੁੰਦਾ ਹੈ, ਇੱਕ ਰਾਜੇ ਦੀਆਂ ਕੀ ਕੀ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਹਨ, ਇੱਕ ਸਮਾਜ ਪ੍ਰਤੀ ਇੱਕ ਰਾਜੇ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਹਨ, ਇੱਕ ਦੇਸ਼ ਪ੍ਰਤੀ ਰਾਜੇ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਹਨ। ਭਗਵਾਨ ਰਾਮ ਨੇ ਜਿੱਥੇ ਰਾਖਸ਼ਾਂ ਦਾ ਵੱਧ ਕੀਤਾ, ਉਹਦੇ ਨਾਲ ਨਾਲ ਇੱਕ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਕਿ ਜੋ ਵੀ ਇੱਕ ਰਾਜੇ ਦੇ ਤੌਰ ਤੇ ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਹਨ, ਉਹਨਾਂ ਨੂੰ ਜ਼ਰੂਰ ਪੂਰੇ ਕਰਨਾ ਚਾਹੀਦਾ ਹੈ।
ਸ਼੍ਰੀ ਗੁਰੂ ਕਲਾ ਮੰਚ ਵੱਲੋਂ ਜਿਹੜਾ ਰਾਤਰੀ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ ਹੈ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ। ਸਾਨੂੰ ਸਾਡੇ ਪਿਛੋਕੜ ਬਾਰੇ, ਹਿੰਦੂ ਧਰਮ ਦਾ ਜਿਹੜਾ ਬਹੁਤ ਵਧੀਆ ਇੱਕ ਉਪਰਾਲਾ, ਬਹੁਤ ਦੇਰ ਤੋਂ ਛੋਟੇ ਹੁੰਦਿਆਂ ਤੋਂ ਦੇਖਦੇ ਪਏ ਆ, ਇੱਕ ਉਪਰਾਲਾ ਕਰਦੇ ਪਏ ਆ ਗੁਰੂ ਕਲਾ ਮੰਚ ਵੱਲੋਂ, ਇਹ ਬਹੁਤ ਵਧਾਈ ਦੇ ਪਾਤਰ ਨੇ।
ਗੁਰੂ ਕਲਾ ਮੰਚ ਵੱਲੋਂ ਆਯੋਜਿਤ ਰਾਮਲੀਲਾ ਰਾਤਰੀ ਤੇ ਅੱਜ ਇੱਥੇ ਪਹੁੰਚਣ ਤੇ ਮੇਰੇ ਨਾਲ ਸ਼੍ਰੀ ਵਿਪਨ ਸ਼ਰਮਾ ਜੀ, Chairman, Satyam Group of Institute of Management and Technology, and Shri Ravinder Takkar ਜੀ, ਜੋ ਗਿਆਨ ਦਰਸ਼ਨ ਚੈਰੀਟੇਬਲ ਟਰਸਟ ਦੇ ਪ੍ਰਧਾਨ ਨੇ ਔਰ ਸਮਾਜ ਸੇਵਾ ਕਰਦੇ ਨੇ, ਉਹਨਾਂ ਦਾ ਮੈਂ ਇਸ ਮੰਚ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਔਰ ਨਾਲ ਹੀ ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਦਾ ਹਾਂ ਕਿ ਕਿਰਪਿਆ ਇਸ ਰਾਮਲੀਲਾ ਰਾਤਰੀ ਦਾ ਸਹਿਯੋਗ ਕਰੋ, ਆਵੋ, ਪਰਿਵਾਰ ਸਮੇਤ ਦੇਖੋ ਕਿ ਕਿਸ ਤਰ੍ਹਾਂ ਸਾਡੇ ਬੱਚੇ ਭਗਵਾਨ ਸ਼੍ਰੀ ਰਾਮ ਦੇ ਰੂਪ ਦਾ ਚਿੱਤਰਣ ਕਰਦੇ ਹੋਏ ਐਫਰਟ ਕਰ ਰਹੇ ਨੇ, ਤਾਂ ਕਿ ਅਸੀਂ ਸਮਾਜ ਨੂੰ ਦੱਸ ਸਕੀਏ ਕਿ ਸਾਡੀਆਂ ਸਮਾਜ ਪ੍ਰਤੀ ਕੀ ਜ਼ਿੰਮੇਵਾਰੀਆਂ ਨੇ, ਕਿਸ ਤਰ੍ਹਾਂ ਸਾਨੂੰ ਸਮਾਜ ਵਿੱਚ ਹੋਣ ਵਾਲੇ ਜ਼ੁਲਮਾਂ ਦੇ ਖਿਲਾਫ ਲੜਨਾ ਚਾਹੀਦਾ ਹੈ ਔਰ ਕਿਸ ਤਰ੍ਹਾਂ ਸਾਨੂੰ ਮਰਿਆਦਾ ਪੁਰਸ਼ੋਤਮ ਰਾਮ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।